ਸਾਬਕਾ ਕੇਂਦਰੀ ਮੰਤਰੀ ਵਿਜੇ ਸਾਂਪਲਾ ਸਮੇਤ ਸਥਾਨਕ ਆਗੂਆਂ ਦੇ ਵੱਲੋਂ ਪ੍ਰੈਸ ਕਾਨਫਰੰਸ ਕੀਤੀ ਗਈ। ਇਸ ਦੌਰਾਨ ਭਾਜਪਾ ਆਗੂ ਦੇ ਵੱਲੋਂ ਲੋਕਾਂ ਸਾਹਮਣੇ ਪੇਸ਼ ਕੀਤਾ ਗਿਆ ਸੰਕਲਪ ਪੱਤਰ। ਇਸ ਦੌਰਾਨ ਸੰਬੋਧਨ ਕਰਦਿਆਂ ਸਾਂਪਲਾ ਨੇ ਸਰਕਾਰ ਦੇ ਵੱਲੋਂ ਲੋਕ ਭਲਾਈ ਦੇ ਲਈ ਕੀਤੇ ਜਾ ਰਹੇ ਉਪਰਾਲਿਆਂ ਬਾਰੇ ਦੱਸਿਆ। ਉਹਨਾਂ ਕਿਹਾ ਕਿ ਪਾਰਟੀ ਸਮਾਜ ਦੇ ਹਰ ਵਰਗ ਦੀ ਭਲਾਈ ਦੇ ਲਈ ਤਤਪਰ ਹੈ।
ਦੇਸ਼ ਦੇ ਵਿੱਚੋਂ ਅਸੀਂ ਸੁਝਾਅ ਲਏ, ਲਗਭਗ ਅੱਠ ਲੱਖ ਤੋਂ ਵੱਧ ਲੋਕਾਂ ਨੇ ਇਹਦੇ 'ਚ ਆਪਣੇ ਸੁਝਾਅ ਦਿੱਤੇ ਆ ਔਰ ਉਹ ਸੁਝਾਅ ਸੁਝਾਵਾਂ ਦੇ ਉੱਤੇ ਹੀ ਜਿਹੜਾ ਮਾਨਯੋਗ ਰਾਜਨਾਥ ਸਿੰਘ ਜੀ ਦੇ ਨੇਤਰਤਵ ਵਿੱਚ ਜਿਹੜੀ ਜਿਹੜੀ ਸੰਕਲਪ ਪੱਤਰ ਕਮੇਟੀ ਬਣੀ ਸੀ, ਉਹਨਾਂ ਨੇ ਸਾਰਾ ਇਹਨੂੰ ਇੱਕ ਕੰਪਾਈਲ ਕੀਤਾ, ਜਿਹਦੇ 'ਚ ਉਹਨੇ ਸਾਰੇ ਵਰਗਾਂ ਦਾ ਹਰ ਪੱਖ ਦਾ ਧਿਆਨ ਰੱਖ ਕੇ ਉਹਨਾਂ ਨੇ ਕੀਤਾ। ਬਾਕੀਆਂ ਦਾ ਕੋਈ ਇੱਕ ਚੀਜ਼ ਦਾ ਦਿੱਤਾ ਹੋ, ਕੋਈ ਦੋ ਦਾ ਗੱਲ ਕੀਤੀ, ਪਰ ਉਹਨਾਂ ਨੇ ਮੁੱਖ ਰੂਪ 'ਚ ਪੂਰਾ ਦੇਸ਼ ਰੱਖਿਆ ਔਰ ਦੇਸ਼ ਨੂੰ ਅੱਗੇ ਉੱਪਰ ਜਿੱਥੇ ਪਿਛਲੇ ਦਸਾਂ ਸਾਲਾਂ 'ਚ ਕੀ ਕੀ ਕੀਤਾ ਔਰ ਆਉਣ ਵਾਲੇ ਸਮੇਂ ਦੇ ਵਿੱਚ ਜਿਹੜਾ ਅਸੀਂ ਕੀ ਕਰਾਂਗੇ। ਔਰ ਇਹ ਸਾਰਾ ਜਿਹੜਾ ਸੰਕਲਪ ਪੱਤਰ ਹੈ, ਕਿਉਂਕਿ ਪਝੱਤਰ ਸਾਲ ਪੂਰੇ ਹੋਣ ਤੋਂ ਬਾਅਦ ਇਹ ਜਿਹੜਾ ਅਸੀਂ ਕਾਲ ਹੈ, ਇਹਨੂੰ ਸੌ ਸਾਲ ਤੱਕ, ਆਜ਼ਾਦੀ ਦੇ ਪਝੱਤਰ ਸਾਲ ਤੋਂ ਲੈ ਕੇ ਸੌ ਸਾਲ ਤੋਂ ਭਾਵ ਤੁਹਾਡਾ ਜਿਹੜਾ ਬਾਈ ਤੋਂ ਬਾਅਦ ਜਿਹੜਾ ਹੁਣ ਜਿਹੜਾ ਸੰਤਾਲੀ ਤੱਕ ਦਾ, ਇਹਨੂੰ ਅੰਮ੍ਰਿਤ ਕਾਲ ਦਾ ਅਸੀਂ ਜਿਹੜੀ ਸੰਗਿਆ ਦਿੱਤੀ ਹੈ। ਔਰ ਇਹ ਜਿਹੜਾ ਸੰਕਲਪ ਪੱਤਰ ਹੈ, ਉਹ ਅੰਮ੍ਰਿਤ ਕਾਲ ਦੇ ਸੌ ਸਾਲ ਪੂਰੇ ਹੋਣ ਤੱਕ ਉਹਨੂੰ ਮੁੱਖ ਰੱਖ ਕੇ ਬਣਾਇਆ ਗਿਆ ਕਿ ਅਸੀਂ ਦੇਸ਼ ਨੂੰ ਕਿਸ ਉਚਾਈਆਂ ਤੇ ਲੈ ਕੇ ਜਾਣਾ।